ਅੱਛਾ, ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਉਰੇ ਆ ਕੇ?
ਸਾਨੂੰ ਉਰੇ ਆ ਕੇ ਬਹੁਤ ਵਧੀਆ ਲੱਗਦਾ ਜੀ। ਮੈਂ ਮੰਜੇ 'ਚੋਂ ਹੁੰਦੀ ਉੱਠਦੀ ਹੁੰਦੀ, ਮੈਨੂੰ ਸ਼ੂਗਰ ਬੀਪੀ ਬਹੁਤ ਰਹਿੰਦਾ ਹੁੰਦਾ ਸੀ, ਪਰ ਜਿੱਦਣ ਦੀ ਮੈਂ ਆਈ ਹਾਂ, ਬਾਬਾ ਜੀ ਨੇ ਮੇਰਾ ਸ਼ੂਗਰ ਐਨ ਕੰਟਰੋਲ ਕਰਤਾ।
ਤੇ ਤੁਹਾਨੂੰ ਐਦਾਂ ਕੀ ਲੱਗਦਾ ਹੈ ਕਿ ਬਾਬਾ ਜੀ ਦੇ ਦਰ ਤੇ ਆ ਕੇ ਤੁਹਾਡੀ ਕਿਹੜੀ ਮੁਰਾਦ ਪੂਰੀ ਹੋਈ ਹੈ ਜਿਹੜੀ ਹੋ ਨਹੀਂ ਸੀ ਸਕਦੀ?
ਬਾਬਾ ਜੀ ਆਪੇ ਕਰਨਗੇ, ਉਹੀ ਜਾਣੀ ਜਾਣ ਨੇ, ਜਿਹੜਾ ਕਰਨਾ ਉਹਨਾਂ ਨੇ, ਉਹਨਾਂ ਨੇ ਕਰਨਾ।
ਤੇ ਤੁਸੀਂ ਇੱਥੇ ਸੇਵਾ ਵੀ ਕਰਦੇ ਹੋ?
ਹਾਂਜੀ, ਅਸੀਂ ਸੇਵਾ ਕਰਦੇ ਹਾਂ ਇੱਥੇ।
ਤੇ ਤੁਹਾਨੂੰ ਕਿੱਦਾਂ ਦਾ ਲੱਗਦਾ? ਬਾਬਾ ਜੀ ਵੈਸੇ ਤਾਂ ਕਿਸੇ ਨੂੰ ਜਲਦੀ ਜੋੜਦੇ ਨਹੀਂ ਸੇਵਾ ਦੇ ਨਾਲ, ਤੇ ਤੁਹਾਨੂੰ ਜੋੜੇ, ਤੁਹਾਨੂੰ?
ਜਿੱਦਣ ਦੇ ਆਏ ਸਾਂ ਉਦਣ ਦੇ ਜੁੜੇ ਹੋਏ ਆ ਸੇਵਾ ਤੇ, ਇੱਥੇ ਸੇਵਾ ਤੇ ਬਹਿੰਦੇ ਆ। ਆਪੇ ਹੀ ਬਾਬਾ ਜੀ ਜਾਣੀ ਜਾਣ ਨੇ, ਜੇ ਅਸੀਂ ਸਾਡੀ ਮੰਗੀ ਜਾਵਾਂਗੇ, ਉਹ ਤਾਂ ਬਿਨਾਂ ਮੰਗੇ ਦੀ ਦੇਣਗੇ ਸਾਨੂੰ। ਹਾਂਜੀ, ਬਸ ਘਰ 'ਚ ਇਹੀ ਕਹਿੰਦੇ, ਘਰ 'ਚ ਸੁੱਖ ਸ਼ਾਂਤੀ ਰਹੇ, ਤੰਦਰੁਸਤੀ ਦੇਵੇ। ਹੋਰ ਬਾਬਾ ਜੀ ਤੋਂ ਬਸ ਇਹੀ ਕਹਿੰਦੇ ਆ, ਪਰਮਾਤਮਾ ਬਸ ਬਾਬਾ ਜੀ ਮੈਨੂੰ ਬਸ ਇੱਕ ਪੋਤੇ ਦੀ ਦਾਤ ਬਖਸ਼ ਦੇਵੇ, ਮੇਰੇ ਘਰ ਫਿਰ ਸਭ ਕੁਛ ਹੀ ਆ।
ਅੱਛਾ, ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਉਰੇ ਆ ਕੇ?
ਸਾਨੂੰ ਉਰੇ ਆ ਕੇ ਬਹੁਤ ਵਧੀਆ ਲੱਗਦਾ ਜੀ। ਮੈਂ ਮੰਜੇ 'ਚੋਂ ਹੁੰਦੀ ਉੱਠਦੀ ਹੁੰਦੀ, ਮੈਨੂੰ ਸ਼ੂਗਰ ਬੀਪੀ ਬਹੁਤ ਰਹਿੰਦਾ ਹੁੰਦਾ ਸੀ, ਪਰ ਜਿੱਦਣ ਦੀ ਮੈਂ ਆਈ ਹਾਂ, ਬਾਬਾ ਜੀ ਨੇ ਮੇਰਾ ਸ਼ੂਗਰ ਐਨ ਕੰਟਰੋਲ ਕਰਤਾ।
ਤੇ ਤੁਹਾਨੂੰ ਐਦਾਂ ਕੀ ਲੱਗਦਾ ਹੈ ਕਿ ਬਾਬਾ ਜੀ ਦੇ ਦਰ ਤੇ ਆ ਕੇ ਤੁਹਾਡੀ ਕਿਹੜੀ ਮੁਰਾਦ ਪੂਰੀ ਹੋਈ ਹੈ ਜਿਹੜੀ ਹੋ ਨਹੀਂ ਸੀ ਸਕਦੀ?
ਬਾਬਾ ਜੀ ਆਪੇ ਕਰਨਗੇ, ਉਹੀ ਜਾਣੀ ਜਾਣ ਨੇ, ਜਿਹੜਾ ਕਰਨਾ ਉਹਨਾਂ ਨੇ, ਉਹਨਾਂ ਨੇ ਕਰਨਾ।
ਤੇ ਤੁਸੀਂ ਇੱਥੇ ਸੇਵਾ ਵੀ ਕਰਦੇ ਹੋ?
ਹਾਂਜੀ, ਅਸੀਂ ਸੇਵਾ ਕਰਦੇ ਹਾਂ ਇੱਥੇ।
ਤੇ ਤੁਹਾਨੂੰ ਕਿੱਦਾਂ ਦਾ ਲੱਗਦਾ? ਬਾਬਾ ਜੀ ਵੈਸੇ ਤਾਂ ਕਿਸੇ ਨੂੰ ਜਲਦੀ ਜੋੜਦੇ ਨਹੀਂ ਸੇਵਾ ਦੇ ਨਾਲ, ਤੇ ਤੁਹਾਨੂੰ ਜੋੜੇ, ਤੁਹਾਨੂੰ?
ਜਿੱਦਣ ਦੇ ਆਏ ਸਾਂ ਉਦਣ ਦੇ ਜੁੜੇ ਹੋਏ ਆ ਸੇਵਾ ਤੇ, ਇੱਥੇ ਸੇਵਾ ਤੇ ਬਹਿੰਦੇ ਆ। ਆਪੇ ਹੀ ਬਾਬਾ ਜੀ ਜਾਣੀ ਜਾਣ ਨੇ, ਜੇ ਅਸੀਂ ਸਾਡੀ ਮੰਗੀ ਜਾਵਾਂਗੇ, ਉਹ ਤਾਂ ਬਿਨਾਂ ਮੰਗੇ ਦੀ ਦੇਣਗੇ ਸਾਨੂੰ। ਹਾਂਜੀ, ਬਸ ਘਰ 'ਚ ਇਹੀ ਕਹਿੰਦੇ, ਘਰ 'ਚ ਸੁੱਖ ਸ਼ਾਂਤੀ ਰਹੇ, ਤੰਦਰੁਸਤੀ ਦੇਵੇ। ਹੋਰ ਬਾਬਾ ਜੀ ਤੋਂ ਬਸ ਇਹੀ ਕਹਿੰਦੇ ਆ, ਪਰਮਾਤਮਾ ਬਸ ਬਾਬਾ ਜੀ ਮੈਨੂੰ ਬਸ ਇੱਕ ਪੋਤੇ ਦੀ ਦਾਤ ਬਖਸ਼ ਦੇਵੇ, ਮੇਰੇ ਘਰ ਫਿਰ ਸਭ ਕੁਛ ਹੀ ਆ।
ਅੱਛਾ, ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਉਰੇ ਆ ਕੇ?
ਸਾਨੂੰ ਉਰੇ ਆ ਕੇ ਬਹੁਤ ਵਧੀਆ ਲੱਗਦਾ ਜੀ। ਮੈਂ ਮੰਜੇ 'ਚੋਂ ਹੁੰਦੀ ਉੱਠਦੀ ਹੁੰਦੀ, ਮੈਨੂੰ ਸ਼ੂਗਰ ਬੀਪੀ ਬਹੁਤ ਰਹਿੰਦਾ ਹੁੰਦਾ ਸੀ, ਪਰ ਜਿੱਦਣ ਦੀ ਮੈਂ ਆਈ ਹਾਂ, ਬਾਬਾ ਜੀ ਨੇ ਮੇਰਾ ਸ਼ੂਗਰ ਐਨ ਕੰਟਰੋਲ ਕਰਤਾ।
ਤੇ ਤੁਹਾਨੂੰ ਐਦਾਂ ਕੀ ਲੱਗਦਾ ਹੈ ਕਿ ਬਾਬਾ ਜੀ ਦੇ ਦਰ ਤੇ ਆ ਕੇ ਤੁਹਾਡੀ ਕਿਹੜੀ ਮੁਰਾਦ ਪੂਰੀ ਹੋਈ ਹੈ ਜਿਹੜੀ ਹੋ ਨਹੀਂ ਸੀ ਸਕਦੀ?
ਬਾਬਾ ਜੀ ਆਪੇ ਕਰਨਗੇ, ਉਹੀ ਜਾਣੀ ਜਾਣ ਨੇ, ਜਿਹੜਾ ਕਰਨਾ ਉਹਨਾਂ ਨੇ, ਉਹਨਾਂ ਨੇ ਕਰਨਾ।
ਤੇ ਤੁਸੀਂ ਇੱਥੇ ਸੇਵਾ ਵੀ ਕਰਦੇ ਹੋ?
ਹਾਂਜੀ, ਅਸੀਂ ਸੇਵਾ ਕਰਦੇ ਹਾਂ ਇੱਥੇ।
ਤੇ ਤੁਹਾਨੂੰ ਕਿੱਦਾਂ ਦਾ ਲੱਗਦਾ? ਬਾਬਾ ਜੀ ਵੈਸੇ ਤਾਂ ਕਿਸੇ ਨੂੰ ਜਲਦੀ ਜੋੜਦੇ ਨਹੀਂ ਸੇਵਾ ਦੇ ਨਾਲ, ਤੇ ਤੁਹਾਨੂੰ ਜੋੜੇ, ਤੁਹਾਨੂੰ?
ਜਿੱਦਣ ਦੇ ਆਏ ਸਾਂ ਉਦਣ ਦੇ ਜੁੜੇ ਹੋਏ ਆ ਸੇਵਾ ਤੇ, ਇੱਥੇ ਸੇਵਾ ਤੇ ਬਹਿੰਦੇ ਆ। ਆਪੇ ਹੀ ਬਾਬਾ ਜੀ ਜਾਣੀ ਜਾਣ ਨੇ, ਜੇ ਅਸੀਂ ਸਾਡੀ ਮੰਗੀ ਜਾਵਾਂਗੇ, ਉਹ ਤਾਂ ਬਿਨਾਂ ਮੰਗੇ ਦੀ ਦੇਣਗੇ ਸਾਨੂੰ। ਹਾਂਜੀ, ਬਸ ਘਰ 'ਚ ਇਹੀ ਕਹਿੰਦੇ, ਘਰ 'ਚ ਸੁੱਖ ਸ਼ਾਂਤੀ ਰਹੇ, ਤੰਦਰੁਸਤੀ ਦੇਵੇ। ਹੋਰ ਬਾਬਾ ਜੀ ਤੋਂ ਬਸ ਇਹੀ ਕਹਿੰਦੇ ਆ, ਪਰਮਾਤਮਾ ਬਸ ਬਾਬਾ ਜੀ ਮੈਨੂੰ ਬਸ ਇੱਕ ਪੋਤੇ ਦੀ ਦਾਤ ਬਖਸ਼ ਦੇਵੇ, ਮੇਰੇ ਘਰ ਫਿਰ ਸਭ ਕੁਛ ਹੀ ਆ।
ਅੱਛਾ, ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਉਰੇ ਆ ਕੇ?
ਸਾਨੂੰ ਉਰੇ ਆ ਕੇ ਬਹੁਤ ਵਧੀਆ ਲੱਗਦਾ ਜੀ। ਮੈਂ ਮੰਜੇ 'ਚੋਂ ਹੁੰਦੀ ਉੱਠਦੀ ਹੁੰਦੀ, ਮੈਨੂੰ ਸ਼ੂਗਰ ਬੀਪੀ ਬਹੁਤ ਰਹਿੰਦਾ ਹੁੰਦਾ ਸੀ, ਪਰ ਜਿੱਦਣ ਦੀ ਮੈਂ ਆਈ ਹਾਂ, ਬਾਬਾ ਜੀ ਨੇ ਮੇਰਾ ਸ਼ੂਗਰ ਐਨ ਕੰਟਰੋਲ ਕਰਤਾ।
ਤੇ ਤੁਹਾਨੂੰ ਐਦਾਂ ਕੀ ਲੱਗਦਾ ਹੈ ਕਿ ਬਾਬਾ ਜੀ ਦੇ ਦਰ ਤੇ ਆ ਕੇ ਤੁਹਾਡੀ ਕਿਹੜੀ ਮੁਰਾਦ ਪੂਰੀ ਹੋਈ ਹੈ ਜਿਹੜੀ ਹੋ ਨਹੀਂ ਸੀ ਸਕਦੀ?
ਬਾਬਾ ਜੀ ਆਪੇ ਕਰਨਗੇ, ਉਹੀ ਜਾਣੀ ਜਾਣ ਨੇ, ਜਿਹੜਾ ਕਰਨਾ ਉਹਨਾਂ ਨੇ, ਉਹਨਾਂ ਨੇ ਕਰਨਾ।
ਤੇ ਤੁਸੀਂ ਇੱਥੇ ਸੇਵਾ ਵੀ ਕਰਦੇ ਹੋ?
ਹਾਂਜੀ, ਅਸੀਂ ਸੇਵਾ ਕਰਦੇ ਹਾਂ ਇੱਥੇ।
ਤੇ ਤੁਹਾਨੂੰ ਕਿੱਦਾਂ ਦਾ ਲੱਗਦਾ? ਬਾਬਾ ਜੀ ਵੈਸੇ ਤਾਂ ਕਿਸੇ ਨੂੰ ਜਲਦੀ ਜੋੜਦੇ ਨਹੀਂ ਸੇਵਾ ਦੇ ਨਾਲ, ਤੇ ਤੁਹਾਨੂੰ ਜੋੜੇ ਤੁਹਾਨੂੰ?
ਜਿੱਦਣ ਜਿੱਦਣ ਦੇ ਆਏ ਆ ਸਾਂ ਉਦਣ ਦੇ ਜੁੜੇ ਹੋਏ ਆ ਸੇਵਾ ਤੇ, ਇੱਥੇ ਸੇਵਾ ਤੇ ਬਹਿੰਦੇ ਆ। ਆਪੇ ਹੀ ਬਾਬਾ ਜੀ ਜਾਣੀ ਜਾਣ ਨੇ, ਜੇ ਅਸੀਂ ਸਾਡੀ ਮੰਗੀ ਜਾਵਾਂਗੇ, ਉਹ ਤਾਂ ਬਿਨਾਂ ਮੰਗੇ ਦੀ ਦੇਣਗੇ ਸਾਨੂੰ। ਹਾਂਜੀ, ਬਸ ਘਰ 'ਚ ਇਹੀ ਕਹਿੰਦੇ, ਘਰ 'ਚ ਸੁੱਖ ਸ਼ਾਂਤੀ ਰਹੇ, ਤੰਦਰੁਸਤੀ ਦੇਵੇ। ਹੋਰ ਬਾਬਾ ਜੀ ਤੋਂ ਬਸ ਇਹੀ ਕਹਿੰਦੇ ਆ, ਪਰਮਾਤਮਾ ਬਸ ਬਾਬਾ ਜੀ ਮੈਨੂੰ ਬਸ ਇੱਕ ਪੋਤੇ ਦੀ ਦਾਤ ਬਖਸ਼ ਦੇਵੇ, ਮੇਰੇ ਘਰ ਫਿਰ ਸਭ ਕੁਛ ਹੀ ਆ।